ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਸਾਡੀ ਕਥਾ ਪ੍ਰਵੀਨ ਕੌਰ ਸਾਡੇ ਇੱਕ ਵਿਊਵਰਸ ਹੈਗੇ ਹੈ, ਉਹਨਾਂ ਨੇ ਸਾਨੂੰ ਸੈਂਡ ਕੀਤੀ ਹੈ ਕਿ ਮਰਨ ਜੀਣ ਬਾਰ-ਬਾਰ ਕਿਉਂ ਹੁੰਦਾ ਵੈ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ ਕਿਉਂ ਆਉਂਦੇ ਹੈ। ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੇ ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਅਨਹਾ ਦੀ ਇਹ ਕਥਾ ਵੈ ਜਿਹੜੀ ਕਿ ਸਾਨੂੰ ਪ੍ਰਵੀਨ ਕੌਰ ਨੇ ਭੇਜੀ ਹੈ। ਬਹੁਤ ਪਿਆਰੀ ਕਥਾ ਵੈ, ਤੁਸੀਂ ਹਾਲੇ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ।
ਤਾਂ ਮੈਂ ਅਰਜ਼ ਕਰਾਂ, ਸਾਹਿਬ ਇੱਥੇ ਜੋ ਕਹਿ ਰਹੇ ਨੇ ਹੁਕਮ, ਹੁਕਮ ਦਾ ਮਤਲਬ ਬਣਾਈ ਹੋਈ ਮਰਿਆਦਾ, ਨਿਯਮਾਵਲੀ।
ਹੂੰ
ਇੱਕ ਹੋਰ ਅਰਜ਼ ਕਰਦੇ ਹਾਂ, ਹਜ਼ਰਤ ਅਲੀ ਨੇ ਇੱਕ ਦਿਨ ਮੁਹੰਮਦ ਸਾਹਿਬ ਨੂੰ ਆਖਿਆ, ਕੁਝ ਮੈਂ ਵੀ ਕਰ ਸਕਦਾ ਕਿ ਸਭ ਕੁਝ ਖੁਦਾ ਕਰਦਾ ਹੈ?
ਸੱਲੱਲਾਹੁ ਅਲੈਹਿ ਵਸੱਲਮ। ਹੂੰ
ਜੇ ਸਭ ਕੁਝ ਖੁਦਾ ਕਰਦਾ ਹੈ ਤੇ ਆਪਾਂ ਨਿਰਦੋਸ਼, ਫਿਰ ਸਾਡੀ ਗੱਲ ਮੈਂ ਨਿਸ਼ਚਿੰਤ ਹੋਵਾਂ, ਫਿਰ ਫਿਰ ਤੇ ਜੋ ਕੁਝ ਹੋ ਰਿਹਾ ਸੋ ਹੋ ਰਿਹਾ।
ਹੂੰ
ਤੇ ਜੇ ਕੁਝ ਮੈਂ ਵੀ ਕਰ ਸਕਦਾ ਤਾਂ ਹਜ਼ਰਤ ਉਸ ਦਾ ਮੈਨੂੰ ਬੋਧ ਕਰਾਓ ਕਿ ਮੈਂ ਕਿੰਨਾ ਕੁ ਕਰ ਸਕਦਾ, ਮੈਂ ਕੀ ਕਰ ਸਕਦਾ। ਇਹ ਸਵਾਲ ਹਰ ਬੰਦੇ ਦਾ ਹੈ, ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ।
ਬਿਲਕੁਲ ਸੱਲੱਲਾਹੁ ਅਲੈਹਿ ਵਸੱਲਮ।
ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲਝਾਇਆ। ਅਲੀ ਹਜ਼ਰਤ ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ ਹਜ਼ਰਤ ਅਲੀ ਦੇ ਜਿਹੜੇ ਪੁੱਤਰ ਸਨ ਹਸਨ ਤੇ ਹੁਸੈਨ ਜੋ ਸ਼ਹੀਦ ਹੋਏ, ਇਹ ਮੁਹੰਮਦ ਸਾਹਿਬ ਦੇ ਦੋਤੇ ਸਨ।
ਬੇਸ਼ੱਕ
ਖੜੇ ਸਨ ਹਜ਼ਰਤ ਅਲੀ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ, ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਅਲੀ ਤੂੰ ਆਪਣਾ ਇੱਕ ਪੈਰ ਜ਼ਮੀਨ ਤੋਂ ਉੱਚਾ ਕਰ।
ਸੱਲੱਲਾਹੁ ਅਲੈਹਿ ਵਸੱਲਮ। ਹੂੰ
ਕਹਿੰਦੇ ਨੇ ਉਹਨੇ ਬਾਇਆਂ ਪੈਰ ਉੱਚਾ ਕਰ ਲਿਆ, ਇੱਕ ਪੈਰ ਤੇ ਖੜੇ ਹੋ ਗਏ।
ਸੱਲੱਲਾਹੁ ਅਲੈਹਿ ਵਸੱਲਮ।
ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਹੁਣ ਤੂੰ ਦੂਜਾ ਪੈਰ ਵੀ ਚੁੱਕ ਜ਼ਮੀਨ ਤੋਂ।
ਹੂੰ
ਤੇ ਅਲੀ ਕਹਿਣ ਲੱਗੇ, ਇਹ ਨਹੀਂ ਹੋ ਸਕਦਾ, ਇੱਕ ਪੈਰ ਤੇ ਮੈਂ ਜ਼ਮੀਨ ਤੋਂ ਚੁੱਕ ਸਕਦਾ, ਦੂਜਾ ਨਹੀਂ।
ਹੂੰ
ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਜੇ ਤੈਨੂੰ ਦੂਜਾ ਪੈਰ ਚੁੱਕਣਾ ਪਵੇ ਤੇ ਇੱਥੇ ਹੀ ਖੜਾ ਹੋਣਾ ਪਵੇ, ਫਿਰ ਕੀ ਕਰੇਗਾ?
ਹੂੰ
ਤੇ ਅਲੀ ਕਹਿਣ ਲੱਗੇ, ਫਿਰ ਮੈਂ ਜਿਹੜਾ ਪਹਿਲਾ ਪੈਰ ਚੁੱਕਿਆ ਹੈ ਰੱਖ ਦਿਆਂਗਾ, ਫਿਰ ਜ਼ਮੀਨ ਤੇ ਰੱਖ ਦਿਆਂਗਾ। ਆਖਰ ਖੜੇ ਹੋਣ ਵਾਸਤੇ ਇੱਕ ਪੈਰ ਤੇ ਮੈਂ ਟਿਕਾਵਾਂਗਾ ਲਾਜ਼ਮੀ। ਤਾਂ ਮੁਹੰਮਦ ਸਾਹਿਬ ਕਹਿਣ ਲੱਗੇ, ਮੈਂ ਤੈਨੂੰ ਜਵਾਬ ਦੇ ਦਿੱਤਾ, ਤੂੰ ਇਹਨੂੰ ਸਮਝ, ਇੱਕ ਪੈਰ ਤੂੰ ਚੁੱਕ ਸਕਦਾ ਜ਼ਮੀਨ ਤੋਂ, ਦੂਸਰਾ ਨਹੀਂ।
ਹੂੰ
ਇਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁੱਕਣਾ ਹੈ, ਸੱਜਾ ਕਿ ਖੱਬਾ, ਇਹ ਚੁਣਾਵ ਤੂੰ ਕਰਨਾ ਹੈ।
ਹੂੰ
ਪਰ ਜੇ ਤੂੰ ਇੱਕ ਦਫਾ ਚੁੱਕ ਲਿਆ ਫਿਰ ਦੂਸਰਾ ਨਹੀਂ ਚੁੱਕ ਸਕੇਗਾ।
ਵਾਹ। ਹੂੰ
ਤੇ ਦੂਸਰਾ ਚੁੱਕਣ ਲਈ ਪਹਿਲਾ ਚੁੱਕਿਆ ਹੋਇਆ ਰੱਖਣਾ ਪਏਗਾ। ਇਹ ਤੈਨੂੰ ਜਵਾਬ ਹੈ। ਕਰਮ ਕਰਨ ਦੀ ਤੈਨੂੰ ਖੁੱਲ੍ਹ ਹੈ, ਫਲ ਭੋਗਣ ਦੀ ਤੈਨੂੰ ਕੋਈ ਖੁੱਲ੍ਹ ਨਹੀਂ।
ਹੂੰ ਹੂੰ
ਫਲ ਖੁਦਾ ਦੇ ਹੱਥ 'ਚ, ਫਲ ਰੱਬ ਦੇ ਹੱਥ 'ਚ। ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼ ਗੁਰੂ ਅਵਤਾਰ ਹੋਏ ਨੇ, ਇਹੀ ਕਹਿੰਦੇ ਨੇ ਕਰਮ ਤੇਰੇ ਕੋਲ, ਫਲ ਖੁਦਾ ਕੋਲ, ਫਲ ਰੱਬ ਕੋਲ।
ਹੂੰ, ਬਿਲਕੁਲ।
ਇੱਕ ਪੈਰ ਤੂੰ ਚੁੱਕ ਸਕਦਾ ਹੈ, ਦੂਸਰਾ ਨਹੀਂ। ਇੰਨੀ ਖੁੱਲ੍ਹ ਨਹੀਂ ਹੈ ਕਿ ਬੋਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ, ਐਸਾ ਨਹੀਂ ਹੈ।
ਹੂੰ
ਇਤਨੀ ਸੁਤੰਤਰਤਾ ਨਹੀਂ, ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ। ਕਰਮ ਕਰਨ ਦੀ ਸੁਤੰਤਰਤਾ ਹੈ, ਜੋ ਤੂੰ ਕਰਨਾ ਹੈ, ਝੂਠ ਬੋਲਣਾ ਹੈ, ਬੋਲੀ ਜਾ ਸਾਰਾ ਦਿਨ, ਕੋਈ ਰੱਬ ਨਹੀਂ ਰੋਕੇਗਾ। ਬੁਰਾ ਕਰਨਾ ਹੈ, ਕਰੀ ਜਾ ਸਾਰਾ ਦਿਨ, ਕੋਈ ਪ੍ਰਮਾਤਮਾ ਨੇ ਤੈਨੂੰ ਰੋਕਣਾ ਨਹੀਂ। ਸ਼ਰਾਬ ਪੀਣੀ ਹੈ, ਪੀਤੀ ਜਾ ਸਾਰਾ ਦਿਨ, ਪਿਆ ਰਹਿ ਬੇਹੋਸ਼, ਕੋਈ ਰੱਬ ਤੈਨੂੰ ਰੋਕੇਗਾ ਨਹੀਂ। ਪਰ ਪੀਤੀ ਹੋਈ ਸ਼ਰਾਬ ਇੱਕ ਕਰਮ ਹੈ ਤੇ ਇਸ ਕਰਮ ਦਾ ਆਪਣਾ ਫਲ ਹੈ।
ਹੂੰ
ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ, ਹੋਰ ਕਿਸੇ ਨੇ ਨਹੀਂ। ਉਹਦਾ ਇੱਕ ਆਪਣਾ ਫਲ ਹੈ, ਉਹ ਫਲ ਤੇਰੇ ਹੱਥ 'ਚ ਨਹੀਂ। ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ, ਨਹੀਂ। ਸ਼ਰਾਬ ਪੀਤੀ ਹੈ ਤੇ ਫਲ ਸ਼ਰਾਬ ਦਾ, ਬੁਰਾ ਕੀਤਾ ਹੀ ਤੇ ਫਲ ਬੁਰਾ ਹੈ, ਭਲਾ ਨਹੀਂ ਹੋ ਸਕਦਾ। ਸਾਹਿਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁੱਖ ਮਿਲਦੇ ਨੇ, ਤੇ ਦੁੱਖ ਸੁੱਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ, ਸੰਸਕਾਰ ਲਿਖੇ ਹੋਏ ਕਰਮਾਂ ਅਨੁਸਾਰ ਪਰਿਵਾਰ ਮਿਲਦਾ ਹੈ, ਸੰਸਾਰ ਮਿਲਦਾ ਹੈ, ਦੁੱਖ ਮਿਲਦੇ ਨੇ, ਸੁੱਖ ਮਿਲਦੇ ਨੇ।
ਹੂੰ
ਤੇ ਭਜਨ ਕਰਦਿਆਂ ਕਰਦਿਆਂ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ। ਕਿਸ ਤਰ੍ਹਾਂ ਉੱਠਦੀ ਹੈ? ਉਹ ਹੁਕਮ ਨੂੰ ਮੰਨ ਲੈਂਦਾ ਹੈ, ਹੇ ਪ੍ਰਭੂ ਤੇਰਾ ਹੁਕਮ ਹੈ, ਜੇ ਦੁੱਖ ਵੀ ਆਇਆ ਤੇ ਤੇਰਾ ਹੁਕਮ ਹੈ, ਮੈਂ ਕੁਛ ਐਸਾ ਕੀਤਾ ਹੈ, ਉਂਝ ਆ ਹੀ ਨਹੀਂ ਸਕਦਾ ਸੀ, ਤੇਰਾ ਹੁਕਮ ਕਬੂਲ। ਤੇ ਹੁਕਮ ਨੂੰ ਮੰਨਦਿਆਂ ਹੀ ਹਿਰਦਾ ਸੁਖੀ ਹੋ ਜਾਂਦਾ ਹੈ, ਹੁਕਮ ਨੂੰ ਮਿਲਦਿਆਂ ਹੀ ਪ੍ਰਸੰਨਤਾ ਮਿਲ ਜਾਂਦੀ, ਹੁਕਮ ਨੂੰ ਮਿਲਦਿਆਂ ਹੀ ਮੰਨਦਿਆਂ ਹੀ ਦੁੱਖ ਸੁੱਖ ਦੇ ਵਿੱਚ ਬਦਲ ਜਾਂਦਾ।
ਹੂੰ
ਇਸੇ ਵਾਸਤੇ ਸਤਿਗੁਰ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ, ਉਹਨੂੰ ਕਹਿੰਦੇ ਨੇ ਸਤਸੰਗੀ। ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ, ਕਹਿੰਦੇ ਨੇ ਇਹਦਾ ਸਤ ਨਾਲ ਸੰਗ ਹੋ ਗਿਆ, ਇਹ ਤੇ ਜੁੜ ਗਿਆ, ਇਹਨੂੰ ਰਮਜ਼ ਲੱਭ ਪਈ, ਇਹਨੂੰ ਆਨੰਦ ਮਿਲ ਗਿਆ। ਤੋ ਹੁਕਮ ਲਿਖ ਦੁੱਖ ਸੁਖ ਪਾਈਏ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਬੁਆਈਏ। ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ, ਮੰਨਦੇ ਨੇ, ਔਰ ਦੁੱਖ ਸੁੱਖ ਤੋਂ ਉੱਚੇ ਉੱਠ ਗਏ ਨੇ, ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ, ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ, ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ।
ਹੂੰ
ਇੱਕ ਹੁਕਮੀ ਸਦਾ ਬੁਆਈਏ, ਬਣੇ ਹੋਏ ਹੁਕਮ ਦੇ ਮੁਤਾਬਕ। ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ, ਤੋ ਬੁਰਾਈਆਂ ਕਰਦਾ ਜਾ, ਬੁਰੇ ਸੰਸਕਾਰ ਬਣ ਰਹੇ ਨੇ, ਬੁਰੇ ਸੰਸਕਾਰ ਬਣ ਰਹੇ ਨੇ, ਜਨਮ ਮਿਲ ਰਹੇ ਨੇ, ਕਰਮ ਬਹੁਤ ਇਕੱਠੇ ਹੋ ਗਏ, ਜੀਵਨ ਬਹੁਤ ਛੋਟਾ ਹੈ, ਹੋਰ ਜਨਮ ਮਿਲ ਜਾਏਗਾ, ਹੋਰ ਜਨਮ ਮਿਲ ਜਾਏਗਾ। ਤੋ ਸਾਹਿਬ ਕਹਿੰਦੇ ਨੇ ਇੱਕ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਪਾਉਂਦੇ ਨੇ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਤੇ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ, ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ, ਪਰ ਮੱਛੀ ਪਾਣੀ ਤੋਂ ਬਾਹਰ ਨਹੀਂ ਜਾ ਸਕਦੀ।
ਹੂੰ
ਹੁਕਮ ਤੇ ਬਾਹਰ ਨਹੀਂ ਜਾ ਸਕਦੀ, ਪਰ ਪਾਣੀ ਦੇ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ। ਹੁਕਮ, ਇਹ ਵੀ ਹੁਕਮ ਹੈ। ਪਾਰਲੇ ਕਿਨਾਰੇ ਤੱਕ ਜਾ ਸਕਦੀ ਹੈ, ਉਰਾਰ ਆ ਸਕਦੀ ਹੈ, ਪਰ ਪਾਣੀ ਤੋਂ ਬਾਹਰ ਨਹੀਂ ਆ ਸਕਦੀ। ਜੋ ਕੁਝ ਵੀ ਅਸੀਂ ਕਰ ਰਹੇ ਹਾਂ, ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ। ਭਾਵ ਚੰਗਾ ਵੀ ਕਰ ਸਕਦੇ ਹਾਂ, ਮਾੜਾ ਵੀ ਕਰ ਸਕਦੇ ਹਾਂ, ਉਸਨੇ ਮਰਿਆਦਾ ਬਣਾ ਦਿੱਤੀ ਹੈ, ਖੁੱਲ੍ਹ ਦੇ ਦਿੱਤੀ ਹੈ। ਹੁਕਮ ਦੇ ਵਿੱਚ ਹਾਂ, ਸਾਰੇ ਹੁਕਮ ਦੇ ਵਿੱਚ, ਉਸ ਤੋਂ ਬਾਹਰ ਨਹੀਂ ਜਾ ਸਕਦੇ। ਗੱਲ ਜਿਹੜੀ ਹੈ ਇੰਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ੍ਹ ਹੈ ਉਸ ਨੂੰ, ਇਹ ਵੀ ਇੱਕ ਹੁਕਮ ਹੈ ਪਰਮਾਤਮਾ ਦਾ।
ਹੂੰ
ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ, ਬੱਝੇ ਹੋਏ ਨੇ, ਪਸ਼ੂਆਂ ਦੀ ਜ਼ਿੰਦਗੀ ਬੱਝੀ ਹੋਈ ਹੈ ਬਹੁਤ ਸਾਰਿਆਂ ਦੀ, ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ। ਉਹ ਭੋਗ ਜੋਨੀ ਹੈ, ਕਰਮ ਜੋਨੀ ਨਹੀਂ। ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ। ਸਤਿਗੁਰ ਦੀ ਬਾਣੀ ਕਰਮ ਭੂਮ ਮੈਂ ਬੋਵੋ ਨਾਮ। ਐ ਬੰਦੇ, ਜਿਹੜੀ ਤੈਨੂੰ ਧਰਤੀ ਮਿਲੀ ਹੈ ਕਰਮ ਭੂਮੀ ਮਿਲੀ ਹੈ, ਭੋਗ ਭੂਮੀ ਨਹੀਂ ਮਿਲੀ ਕਿ ਤੂੰ ਸਿਰਫ ਭੋਗਣਾ ਹੀ ਹੈ, ਖਾਣਾ ਹੀ ਪੀਣਾ ਹੈ ਬਸ। ਨਹੀਂ, ਇਹ ਕਰਮ ਭੂਮੀ ਮਿਲੀ ਹੈ, ਤੂੰ ਕੁਝ ਹੋਰ ਬੀਜਣਾ ਵੀ ਹੈ, ਤੂੰ ਕੁਝ ਹੋਰ ਕਰਨਾ ਵੀ ਹੈ, ਤਾਂ ਕਿ ਤੈਨੂੰ ਸੁੱਖ ਮਿਲ ਸਕੇ, ਆਨੰਦ ਮਿਲ ਸਕੇ।
ਹੂੰ
ਤੋ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ। ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ, ਅਗਰ ਉਹ ਚੰਗਾ ਹੈ, ਗਿਆਨੀ ਹੈ, ਦਾਨੀ ਹੈ, ਰਮਜ਼ੀ ਹੈ, ਸੁੱਖ ਹੈ ਉਸਦੇ ਕੋਲ ਦੁਨਿਆਵੀ, ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ, ਮੈਂ ਆਪਣੀ ਹਿੰਮਤ ਨਾਲ ਕੀਤਾ।
ਬੇਸ਼ੱਕ,
ਉਹਨੂੰ ਇੱਕ ਗੱਲ ਦੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ। ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਰ੍ਹਾਂ ਦੁਖੀ ਨਹੀਂ ਕਰੇਗਾ ਉਸ ਨੂੰ, ਕਿਉਂਕਿ ਭਾਣਾ ਮੰਨ ਲਵੇਗਾ, ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ, ਇਹ ਵੀ ਇੱਕ ਤੇਰੀ ਰਜ਼ਾ ਹੈ, ਇਹ ਵੀ ਤੈਥੋਂ ਆਇਆ ਹੈ, ਕਬੂਲ।
ਬਿਲਕੁਲ। ਸੱਲੇ ਵਾਲੇ ਵਸੱਲਮ।
ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਨਿੱਕੀ ਜਿਹਾ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ, ਸਮਾਂ ਹੋ ਗਿਆ। ਨੌ ਵਿਆਹਤਾ ਜੋੜਾ ਕਿਸ਼ਤੀ 'ਚ ਬੈਠਾ ਹੈ
ਬੇਸ਼ੱਕ।
ਔਰ ਪੁਰਾਣੇ ਭਾਰਤ ਦੀ ਇਹ ਗੱਲ, ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ, ਸਿਰ ਤੇ ਪੱਗ ਬੰਨ੍ਹਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ। ਜੈਨੀ, ਹਿੰਦੂ, ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ, ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਣੀ ਪੈਂਦੀ ਹੈ।
ਹੂੰ
ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤ ਦਾ ਲਾੜਾ ਬਣਾਇਆ, ਉਹ ਕਦੀ ਕਦੀ ਬਣਦੇ ਨੇ ਬਸ।
ਹੂੰ
ਗੱਲ ਜਿਹੜੀ ਉਹ ਇਤਨੀ ਹੈ, ਹਕੀਕਤ ਜਿਹੜੀ ਹੈ।
ਹੂੰ
ਤੋ ਨੌ ਵਿਆਹਤਾ ਜੋੜਾ ਕਿਰਪਾਨ ਪਹਿਨੀ ਹੋਈ, ਸਿਰ ਤੇ ਦਸਤਾਰ ਸਜਾਈ ਹੋਈ, ਪਤੀ ਪਤਨੀ ਕਿਸ਼ਤੀ 'ਚ ਬੈਠੇ, ਸੈਰ ਤੇ ਨਿਕਲ ਗਏ ਦੂਰ ਤੱਕ।
ਹੂੰ
ਤੂਫਾਨ ਆ ਗਿਆ, ਜ਼ੋਰ ਦੀਆਂ ਛੱਲਾਂ, ਹੈਰਾਨਗੀ, ਤੇ ਖਾਸ ਕਰਕੇ ਉਸ ਨਵ ਵਿਆਹਤਾ ਇਸਤਰੀ ਦੇ ਮਨ ਵਿੱਚ ਬੜਾ ਭੈ ਪੈਦਾ ਹੋਇਆ ਬਈ ਇਹ ਤੇ ਮੌਤ ਆਈ ਹੈ, ਇਹ ਤੇ ਛੱਲਾਂ, ਇਹ ਤੇ ਕਿਸ਼ਤੀ ਡੋਲਣ ਲੱਗ ਪਈ, ਭੈਭੀਤ ਹੈ।
ਹੂੰ
ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ, ਉਹਦੇ ਮਸਤਕ ਤੇ ਖੇੜਾ ਹੈ, ਖੁਸ਼ੀ ਹੈ, ਉਸੇ ਤਰ੍ਹਾਂ ਕੁਝ ਫਰਕ ਨਹੀਂ।
ਹੂੰ ਵਾਹ। ਹੂੰ
ਪੁੱਛਦੀ ਏ ਪਤਨੀ ਬਈ ਤੂਫਾਨ ਦੇ ਚ ਘਿਰ ਗਏ ਆ, ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਇਹ ਡੋਲ ਰਹੀ ਹੈ, ਹੁਣੇ ਗਏ ਤੇ ਹੁਣੇ ਗਏ, ਪਰ ਤੁਸੀਂ ਮੁਸਕਰਾ ਰਹੇ ਹੋ, ਹੱਸ ਰਹੇ ਹੋ, ਐਸਾ ਕਿਉਂ?
ਹੂੰ ਹੂੰ
ਉਹਨੇ ਮਿਆਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ, ਤੇ ਜੈਸੇ ਗਰਦਨ ਤੇ ਰੱਖੀ ਉਹ ਹੱਸਣ ਲੱਗ ਪਈ, ਮੁਸਕਰਾਉਣ ਲੱਗ ਪਈ।
ਹੂੰ ਬਿਲਕੁਲ।
ਤੇ ਪਤੀ ਕਹਿਣ ਲੱਗਾ, ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ, ਤੂੰ ਹੱਸਦੀ ਹੈ?
ਹੂੰ
ਆਖਣ ਲੱਗੀ, ਹਾਂ, ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥ 'ਚ ਹੈ, ਕੋਈ ਡਰ ਨਹੀਂ, ਤੇਰੇ ਹੱਥ 'ਚ, ਕਿਉਂਕਿ ਤੇਰੇ ਹੱਥ 'ਚ ਹੈ, ਖੁਸ਼ੀ ਹੈ, ਪ੍ਰਸੰਨਤਾ ਹੈ। ਤੇ ਪਤੀ ਕਹਿਣ ਲੱਗਾ, ਮੇਰੇ ਹੱਥ ਦੇ 'ਚ ਕਿਰਪਾਨ ਹੈ, ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ, ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ, ਤੂੰ ਮੁਸਕਰਾ ਰਹੀ ਹੈ।
ਹੂੰ
ਇਹ ਜਿਹੜਾ ਤੂਫਾਨ ਹੈ ਨਾ, ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ, ਪਰਮਾਤਮਾ ਦੇ ਹੱਥਾਂ 'ਚ ਦਿਖਾਈ ਦੇ ਰਿਹਾ। ਤੈਨੂੰ ਮੈਂ ਚੰਗਾ ਲੱਗਦਾ, ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ, ਮੈਨੂੰ ਰੱਬ ਚੰਗਾ ਲੱਗਦਾ, ਉਹਦਾ ਤੂਫਾਨ ਵੀ ਚੰਗਾ ਲੱਗਿਆ। ਇਹ ਉਹਦੇ ਹੁਕਮ 'ਚ ਹੈ, ਉਹਦੇ ਹੱਥਾਂ 'ਚ ਹੈ। ਸਮਝ ਆ ਗਈ। ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਹੈ, ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ, ਹੁਕਮ ਹੈ ਅਕਾਲ ਪੁਰਖ ਦਾ, ਉਸ ਤੋਂ ਆਇਆ ਹੈ।
ਹੂੰ
ਤੇ ਜੈਸੇ ਖਿੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ, ਦੁੱਖ ਦੁੱਖ ਨਹੀਂ ਰਹਿੰਦਾ, ਸੁੱਖ ਦੇ ਚ ਬਦਲ ਜਾਂਦਾ ਹੈ। ਦੁੱਖ ਖੇੜਾ ਹੋ ਜਾਂਦਾ ਹੈ, ਦੁੱਖ ਮਸਤੀ ਹੋ ਜਾਂਦਾ ਹੈ, ਦੁੱਖ ਸਰੂਰ ਹੋ ਜਾਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਇਸ ਹੁਕਮ ਦੀ ਪਹਿਚਾਣ ਜਿਸ ਨੂੰ ਹੈ, ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਛ ਹਾਂ, ਇਹ ਆਨੰਦ ਮੇਰੇ ਕੋਲ ਹੈ, ਇਹ ਖੁਸ਼ੀਆਂ ਮੇਰੇ ਕੋਲ ਨੇ, ਮੈਂ ਵੀ ਕੁਛ ਹਾਂ।
ਹੂੰ
ਹੁਕਮ ਦੀ ਸਮਝ ਆਂਦਿਆਂ ਉਸ ਨੂੰ ਪਤਾ ਚੱਲੇਗਾ ਕਿ ਖੁੱਲ੍ਹ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀ ਵੀ ਤੇ ਦੁੱਖ ਪ੍ਰਾਪਤ ਕਰਨ ਦੀ, ਤਾਂ ਖੁੱਲ੍ਹ ਤੇ ਉਸ ਦੀ ਦਿੱਤੀ ਹੋਈ ਹੈ, ਤਾਂ ਧੰਨਵਾਦ ਪੈਦਾ ਹੋਵੇਗਾ, ਹੰਕਾਰ ਨਹੀਂ, ਸ਼ੁਕਰਾਨਾ ਪੈਦਾ ਹੋਵੇਗਾ।
ਦੋਸਤੋ, ਇਹ ਸਾਡੇ ਇੱਕ ਵਿਊਅਰਸ ਹੈਗੇ ਆ ਪ੍ਰਵੀਨ ਕੌਰ, ਉਹਨਾਂ ਨੇ ਸਾਨੂੰ ਵੀਡੀਓ ਸੁਜੈਸਟ ਕੀਤੀ ਸੀ ਕਿ ਮੁਹੰਮਦ ਸਾਹਿਬ ਦੀ ਬਹੁਤ ਪਿਆਰੀ ਕਥਾ ਹੈ। ਬਿਲਕੁਲ ਵੀਰੋ, ਹਜ਼ਰਤ ਮੁਹੰਮਦ ਸੱਲਮ, ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਅਨਹੁ ਦਾ ਉਦਾਹਰਨਾਂ ਦੇ ਕੇ ਸੰਤ ਸਿੰਘ ਮਸਕੀਨ ਹੋਰਾਂ ਨੇ ਵੀਰੋ ਦੱਸਿਆ ਹੋਇਆ ਕਿ ਜਿਹੜੇ ਜ਼ਿੰਦਗੀ ਦੇ ਵਿੱਚ ਸੁੱਖ ਤੇ ਦੁੱਖ ਆਉਂਦੇ ਹੈ, ਇਹ ਕਿਉਂ ਆਉਂਦੇ ਹੈ? ਇਹ ਸਾਡੇ ਸਾਡੇ ਆਪਣੇ ਕਰਮ ਹੈ, ਸਾਡੇ ਆਪਣੇ ਬੀਜੇ ਹੋਏ ਬੀਜ ਹੈ। ਅਗਰ ਅਸੀਂ ਅੱਛਾ ਬੀਜ ਬੀਜਾਂਗੇ ਵੀਰੋ, ਲੋਕਾਂ ਦੇ ਨਾਲ ਖੁਸ਼ੀਆਂ ਵੰਡਾਂਗੇ, ਲੋਕਾਂ ਦੇ ਗਮ, ਤਕਲੀਫਾਂ, ਪਰੇਸ਼ਾਨੀਆਂ ਨੂੰ ਦੂਰ ਕਰਾਂਗੇ, ਲੋਕਾਂ ਦੇ ਚਿਹਰੇ ਤੇ ਵੀਰੋ ਖੁਸ਼ੀ ਬਖੇਰਾਂਗੇ, ਲੋਕਾਂ ਦੀ ਮਦਦ ਕਰਾਂਗੇ, ਤੇ ਵੀਰੋ ਸਾਡੀ ਜ਼ਿੰਦਗੀ ਵੀ ਆਸਾਨੀਆਂ ਪੈਦਾ ਹੋਣਗੀਆਂ। ਅੱਲਾਹ ਪਾਕ ਦੀ ਜ਼ਾਤ ਸਾਡੇ ਵੀ ਹਾਲਾਤ ਬਦਲਣਗੇ। ਅਗਰ ਤੁਸੀਂ ਚਾਹੁੰਦੇ ਜੇ ਕਿ ਤੁਸੀਂ ਅਮੀਰ ਹੋ ਜਾਓ, ਤੇ ਫਿਰ ਵੀਰੋ ਅੱਲਾਹ ਦੇ ਰਾਸਤੇ ਤੇ ਖਰਚ ਕਰਨਾ ਸ਼ੁਰੂ ਕਰ ਦਿਓ। ਸਿੱਖ ਵੀਰ ਦੇਖੋ ਦਸਵੰਧ ਕੱਢਦੇ ਐ, ਦੁਨੀਆ ਭਰ ਦੇ ਵਿੱਚ ਉਹਨਾਂ ਦੇ ਚਰਚੇ ਹੋ ਰਹੇ ਆ, ਦੁਨੀਆ ਭਰ ਦੇ ਵਿੱਚ ਬੜੇ ਅੱਗੇ ਵਧ ਰਹੇ। ਕਿਉਂ ਵਧ ਰਹੇ ਆ? ਕਿ ਅੱਲਾਹ ਰੱਬੁਲ ਇੱਜ਼ਤ ਦੇ ਨੂੰ ਦੇ ਰਾਸਤੇ ਖਰਚ ਕਰ ਰਹੇ ਆ, ਅੱਲਾਹ ਪਾਕ ਉਹਨਾਂ ਨੂੰ ਰਿਟਰਨ ਕਰ ਰਿਹਾ। ਤੇ ਵੀਰੋ ਅਗਰ ਤੁਸੀਂ ਕਿਸੇ ਨੂੰ ਦੁੱਖ, ਤਕਲੀਫ, ਪਰੇਸ਼ਾਨੀ ਦਿਓਗੇ ਤੇ ਤੁਹਾਨੂੰ ਵੀ ਪਰੇਸ਼ਾਨੀ ਮਿਲੇਗੀ, ਸੌ ਫੀਸਦ ਗੱਲ ਹੈ। ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਪਰੇਸ਼ਾਨੀ ਨਾ ਹੋਵੇ, ਤੁਹਾਨੂੰ ਤਕਲੀਫ ਨਾ ਹੋਵੇ। ਇਸ ਕਰਕੇ ਵੀਰੋ ਅਗਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਜੇ ਤੇ ਖੁਸ਼ੀਆਂ ਵੰਡੋ, ਖੁਸ਼ੀਆਂ ਦੇ ਬੀਜ ਬੀਜੋ। ਅਗਰ ਦੁੱਖ ਦੇ ਬੀਜ ਬੀਜੋਗੇ, ਕਿਸੇ ਦਾ ਨੁਕਸਾਨ ਕਰੋਗੇ, ਕਿਸੇ ਨੂੰ ਤਕਲੀਫ ਦੇਵੋਗੇ, ਕਿਸੇ ਨੂੰ ਰਵਾਓਗੇ, ਕਿਸੇ ਦਾ ਬੁਰਾ ਕਰੋਗੇ, ਬੁਰਾਈ ਦੇ ਰਸਤੇ ਚੱਲੋਗੇ, ਤੇ ਤੁਹਾਡੀ ਜ਼ਿੰਦਗੀ 'ਚ ਕੰਡੇ ਇੱਕ ਨਾ ਇੱਕ ਦਿਨ ਜ਼ਰੂਰ ਆਉਣਗੇ, ਤੁਸੀਂ ਜ਼ਰੂਰ ਰੋਵੋਗੇ, ਤੁਹਾਨੂੰ ਤਕਲੀਫ ਜ਼ਰੂਰ ਆਏਗੀ। ਵੀਰੋ ਬਹੁਤ ਪਿਆਰੀ ਕਥਾ ਸੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।